ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗੁਰਜਿੰਦਰ ਜੀ ਤੁਹਾਡਾ।
ਜੀ ਦੋਸਤੋ, Lok Sabha ਦੀ ਦੇਸ਼ ਦੇ ਵਿੱਚ ਚੋਣ ਹੈ ਤੇ ਤਮਾਮ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਹੈ ਲੀਡਰਾਂ ਨੂੰ ਨਿਕ ਲੈ ਕੇ ਨਿਕਲ ਕੇ ਆ ਰਹੀ ਹੈ। ਇੱਕ ਤਾਂ ਬੀਤੇ ਕੱਲ ਝਾਰਖੰਡ ਦੇ ਇੱਕ ਮੰਤਰੀ ਨੇ ਮੰਤਰੀ ਦੇ ਇੱਕ ਨਿੱਜੀ ਸਹਾਇਕ ਦੇ ਨੌਕਰ ਦੇ ਘਰੋਂ ਕਰੋੜਾਂ ਦੀ ਜਿਹੜੀ ਰਾਸ਼ੀ ਹੈ ਉਹ ਰਾਸ਼ੀ ਬਰਾਮਦ ਹੋਈ। ਇੱਕ ਪਾਸੇ ਦੇਸ਼ ਦੀਆਂ ਸਰਕਾਰਾਂ ਦੇ ਵੱਡੇ ਦਾਅਵੇ ਨੇ ਕਿ ਅਸੀਂ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਦੀ ਜੜ੍ਹ ਖਤਮ ਕਰਤੀ, ਦੂਜੇ ਪਾਸੇ ਜਦੋਂ ਕਿਸੇ ਲੀਡਰ ਦੇ ਘਰ ED ਦੀ ਰੇਡ ਹੁੰਦੀ ਹੈ, ਜਦੋਂ ਉੱਥੋਂ ਨੋਟ ਫੜੇ ਜਾਂਦੇ ਨੇ ਤਾਂ ਨੋਟ ਉੱਥੋਂ ਅਧਿਕਾਰੀਆਂ ਕੋਲੋਂ ਗਿਣਨੇ ਹੁੰਦੇ, ਅੱਠ ਅੱਠ ਦਸ ਦਸ ਮਸ਼ੀਨਾਂ ਲਾਉਣੀਆਂ ਪੈਂਦੀਆਂ ਨੇ ਉਹ ਨੋਟ ਗਿਣਨ ਦੇ ਲਈ ਕਿ ਆਖਰ ਨੋਟ ਹੈ ਕਿੰਨੇ। ਦੂਜੀ ਖਬਰ ਅਰਵਿੰਦ Kejriwal ਦੀ ਆ, ਜਿਹੜੀਆਂ ਮੁਸੀਬਤਾਂ ਨੇ ਉਹ ਮੁਸੀਬਤਾਂ ਘਟਣਾ ਤਾਂ ਕੀ ਸੀ, ਲਗਾਤਾਰ ਉਹਨਾਂ ਦੇ ਵਿੱਚ ਵਾਧਾ ਹੁੰਦਾ ਹੀ ਜਾ ਰਿਹਾ। ਹੁਣ ਬੜੇ ਜਿਹੜੇ ਇੱਕ ਇਲਜ਼ਾਮ ਨੇ ਅਰਵਿੰਦ Kejriwal ਦੇ ਉੱਪਰ ਉਹ ਲੱਗੇ ਨੇ। ਕੀ ਹੁਣ ਅਪਡੇਟ ਹੈ ਅਰਵਿੰਦ ਵਾਲੇ ਮਾਮਲੇ ਦੇ ਵਿੱਚ ਜਾਂ ਫਿਰ ਐਲ ਜੀ ਹੁਣ ਕਿਸ ਤਰੀਕੇ ਦੇ ਨਾਲ ਪਿਕਚਰ ਤੇ ਆ ਗਏ ਨੇ, ਉਹ ਖਬਰ ਲਵਾਂਗੇ। ਇਸ ਤੋਂ ਇਲਾਵਾ ਹੋਰ ਜਿਹੜੀਆਂ Punjab ਦੀਆਂ ਘਟਨਾਵਾਂ ਹੈਗੀਆਂ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਸਾਂਝ ਪਵਾਵਾਂਗੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਝਾਰਖੰਡ ਦੇ ਇੱਕ ਮੰਤਰੀ ਨੇ ਆਲਮਗੀਰ ਆਲਮ, ਉਹਨਾਂ ਦਾ ਇੱਕ ਨਿੱਜੀ ਸਹਾਇਕ ਹੈ, ਨਿੱਜੀ ਸਹਾਇਕ ਦਾ ਇੱਕ ਨਿੱਜੀ ਨੌਕਰ ਹੈ, ਉਸ ਨੌਕਰ ਦਾ ਇੱਕ ਨਿੱਜੀ ਘਰ ਹੈ ਜਿੱਥੋਂ ਸੈਂਤੀ ਕਰੋੜ ਇੱਕ, ਤਿੰਨ ਕਰੋੜ ਇੱਕ ਤੇ ਦਸ ਦਸ ਲੱਖ ਯਾਨੀ ਕਿ ਵੀਹ ਲੱਖ ਦਾ ਕੈਸ਼ ਹੈ ਜਿਹੜਾ ਉੱਥੋਂ ਬਰਾਮਦ ਹੋਇਆ। ਜੀ
ਬਿਲਕੁਲ, ਉਹ ਆਲਮਗੀਰ ਜਿਹੜੇ ਹੈਗੇ ਨੇ ਮੰਤਰੀ, ਉਹਨਾਂ ਦਾ ਕਹਿ ਲਓ ਕਿ ਨਿੱਜੀ ਸਹਾਇਕ ਸੀ, ਨਿੱਜੀ ਸਕੱਤਰ ਕਹਿ ਲਓ ਜਿਹਨੂੰ ਕਹਿੰਦੇ ਆ, ਤੇ ਉਹਦੇ ਨੌਕਰ ਦੇ ਘਰੋਂ ਪੈਂਤੀ ਕਰੋੜ ਦਾ ਇਹ ਤੁਹਾਨੂੰ ਪਤਾ ਹੀ ਜਿਵੇਂ ਕੈਸ਼ ਬਰਾਮਦ ਹੋਇਆ, ਅੱਠ ਮਸ਼ੀਨਾਂ ਲਾਈਆਂ ਨੇ, ਗਿਣਤੀ ਹੋ ਰਹੀ ਹੈ। ਉਹ ਉਹ ਓ ਐਸ ਡੀ ਜਿਹੜਾ ਹੈਗਾ ਗ੍ਰਿਫਤਾਰ ਵੀ ਕਰ ਲਿਆ ਗਿਆ, ਨੌਕਰ ਵੀ ਗ੍ਰਿਫਤਾਰ ਕਰ ਲਿਆ ਗਿਆ, ਤੇ ਉਹ ਤੋਂ ਬਾਅਦ ਹੋਰ ਵੀ ਨਗਦੀ ਜਾਂ ਕੁਝ ਗਹਿਣੇ ਵਗੈਰਾ ਹੋਰ ਜਿਹੜਾ ਉਹ ਮਿਲ ਰਿਹਾ, ਪ੍ਰਾਪਰਟੀ ਮਿਲ ਰਹੀ ਹੈ। ਤੇ ਇਹਦੇ ਬਾਬਤ ਜਿਹੜਾ ਮੰਤਰੀ ਸਾਹਿਬ ਦਾ ਕਹਿਣਾ ਕਿ ਉਹਨਾਂ ਨੂੰ ਇਸ ਬਾਰੇ ਕੁਝ ਪਤਾ ਨਹੀਂ, ਫਿਲਹਾਲ ਉਹਨਾਂ ਨੂੰ ਖਬਰਾਂ ਤੋਂ ਹੀ ਪਤਾ ਲੱਗ ਰਿਹਾ। ਜਾਣੀ ਕਿ ਵੱਡੀ ਗੱਲ ਤਾਂ ਇਹ ਆ ਵੀ ਜੇ ਥੱਲੇ ਇੰਨਾ ਕੁਝ ਹੋ ਰਿਹਾ ਔਰ ਉਹ ਮੰਤਰੀ ਦੀ ਨੌਲੇਜ ਦੇ ਵਿੱਚ ਹੀ ਨਹੀਂ ਹੈਗਾ, ਤਾਂ ਜਿਹੜਾ ਨੌਲੇਜ ਦੇ ਵਿੱਚ ਹੋਊਗਾ ਉਹ ਕਿੰਨਾ ਹੋਊ, ਕਿੱਥੇ ਹੋਊ, ਉਹਦੇ ਬਾਰੇ ਮਤਲਬ ਕਿ ਆਪਾਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ, ਹਨਾ। ਇਹ ਇਕੱਲਾ ਇਹ ਨਹੀਂ ਹੈਗਾ ਕਿ ਝਾਰਖੰਡ ਦੇ ਵਿੱਚ ਇੱਦਾਂ ਦੇ ਮਾਮਲੇ ਜਿਹੜੇ ਹੈਗੇ ਆ ਭ੍ਰਿਸ਼ਟਾਚਾਰ ਵਾਲੇ ਸਾਹਮਣੇ ਆਏ ਆ। ਆਪਾਂ ਓਵਰਆਲ ਜੇ ਦੇਖੀਏ ਪਿੱਛੇ ਜੇ Punjab ਦੇ ਵਿੱਚ ਵੀ ਦੇਖੀਏ ਕਿੰਨਿਆਂ ਦੇ ਰੌਲੇ ਪੈਂਦੇ ਰਹੇ ਆ, ਕਿਸੇ ਕਿਸੇ ਦੇ ਘਰੋਂ ਕੁਝ ਫੜ ਲਿਆ, ਕਿਤੇ ਕਿਸੇ ਤੋਂ ਫੜਿਆ, ਬਾਹਰੋਂ ਹੋਰਨਾਂ ਸਟੇਟਾਂ ਦੇ ਵਿੱਚੋਂ ਭ੍ਰਿਸ਼ਟਾਚਾਰ ਦਾ ਪੈਸਾ, ਜਾਂ ਜਿਹੜੀ ਕਿਸੇ ਟਾਈਮ Modi ਸਰਕਾਰ ਵੀ ਜਦੋਂ ਆਪਾਂ ਕਹਿ ਲਓ ਸੱਤਾ ਦੇ ਵਿੱਚ ਆਈ ਸੀ, ਉਹ ਵੀ ਕਾਲੇ ਧਨ ਦਾ ਰੌਲਾ ਪਾ ਕੇ ਆਈ ਸੀ ਕਿ ਕਾਲਾ ਧਨ ਜਿਹੜਾ ਵਾਪਸ ਲਿਆਵਾਂਗੇ ਜੀ, ਉਹ ਭ੍ਰਿਸ਼ਟਾਚਾਰ ਦਾ ਪੈਸਾ ਹੈਗਾ ਜੀ, ਉਹ ਬਾਹਰੋਂ ਅਸੀਂ ਚੱਕ ਕੇ ਲਿਆਵਾਂਗੇ, ਪੰਦਰਾਂ ਪੰਦਰਾਂ ਲੱਖ ਅਕਾਊਂਟਾਂ ਦੇ ਵਿੱਚ ਆ ਜਾਊਗਾ ਜੀ, ਇੰਨਾ ਪੈਸਾ ਹੋ ਜਾਣਾ। ਯਾਨੀ ਕਿ ਹਰ ਇੱਕ ਦਾਅਵਾ ਕਰਦਾ, ਠੋਕਦਾ ਜਦੋਂ ਚੋਣਾਂ ਆਉਂਦੀਆਂ ਨੇ ਕਿ ਅਸੀਂ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਪਰ ਜਦੋਂ ਸੱਤਾ ਦੇ ਵਿੱਚ ਬੈਠਦੇ ਆ ਇਹ, ਤਾਂ ਉਹ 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 ਕੁਝ ਹੋਰ ਹੀ ਹੋ ਜਾਂਦਾ ਹੈ। Congress ਦਾ ਮੰਤਰੀ ਹੈ ਇਹ ਆਲਮਗੀਰ, ਤੇ ਇੱਕ ਮਸਲਾ ਜਿਹੜਾ ਹੈਗਾ ਪਿਛਲੇ ਸਾਲ ਜਿਹੜਾ ਇਹਨਾਂ ਦਾ ਮੁੱਖ ਇੰਜੀਨੀਅਰ ਸੀਗਾ, ਪੇਂਡੂ ਵਿਕਾਸ ਵਿਭਾਗ ਕਹਿ ਲਓ ਜਿਹੜਾ, ਉਹਦਾ ਉਹਦਾ ਮੁੱਖ ਇੰਜੀਨੀਅਰ ਸੀਗਾ, ਉਹਦਾ ਉਹ ਉਹਨੂੰ ਫੜਿਆ ਗਿਆ ਸੀ। ਉਹਦੇ ਵੀ ਘਰੋਂ ਮੇਰੇ ਖਿਆਲ ਉਨਤਾਲੀ ਲੱਖ ਦੇ ਕਰੀਬ ਪੈਸਾ ਮਿਲਿਆ ਸੀਗਾ। ਉਹਦੇ ਨਾਲ ਇਹ ਕੜੀ ਜੋੜ ਕੇ ਜਿਹੜੀ ED ਦੀ ਰੇਡ ਹੋਈ ਆ, ED ਨੇ ਰੇਡ ਕਰਕੇ ਉਹ ਉਹ ਕੜੀ ਜੁੜੀ ਸੀ, ਉਹਦੇ ਉਹਦੇ ਤਹਿਤ ਅੱਗੇ ਵਧ ਰਿਹਾ ਸੀ ਮਾਮਲਾ, ਵਧਿਆ ਇਹ। ਤੁਸੀਂ ਹਿਸਾਬ ਲਾਓ ਵੀ ਕਰੋੜਾਂ ਅਰਬਾਂ ਰੁਪਇਆ ਇਹਨਾਂ ਦੇ ਕੋਲ ਇਕੱਠਾ ਮਿਲਦਾ ਹੈ, ਤੇ ਜਿਹੜੀ ਹੋਰ ਜਾਇਦਾਦ ਜਾਂ ਪ੍ਰਾਪਰਟੀ ਜਾਂ ਹੋਰ ਲੁਕਾ ਕੇ ਜਾਂ ਹੋਰ ਪਾਸੇ ਕਿਧਰੇ ਰੱਖਿਆ ਹੁੰਦਾ ਪੈਸਾ ਕਿੰਨਾ ਹੋਊਗਾ ਉਹ। ਫਿਰ ਕਹਿੰਦੇ ਭਾਰਤ ਇੱਕ ਗਰੀਬ ਦੇਸ਼ ਹੈ, ਭੁੱਖਮਰੀ ਇੱਥੇ ਹੈ, ਲੋਕ ਸਹੂਲਤਾਂ ਤੋਂ ਵਾਂਝੇ ਹੈ, ਇਹਨਾਂ ਦੇ ਆਪਦੇ ਘਰ ਨਹੀਂ ਭਰਦੇ ਆਪਣੇ। ਇਹਨਾਂ ਦੇ ਭ੍ਰਿਸ਼ਟਾਚਾਰ ਦੀ ਜੜ ਤਾਂ ਇੱਥੋਂ ਸ਼ੁਰੂ ਹੁੰਦੀ ਹੈ ਨਾ। ਵੈਸੇ ਕਿਹਾ ਜਾਂਦਾ, ਮੈਂ ਇੱਕ ਵਿਦਵਾਨ ਦੀਆਂ ਗੱਲਾਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਕਹਿੰਦੇ ਰਾਜਨੀਤੀ ਗੰਧਲੀ ਹੋ ਗਈ, ਭ੍ਰਿਸ਼ਟਾਚਾਰ ਬਹੁਤ ਫੈਲ ਗਿਆ ਰਾਜਨੀਤੀ 'ਚ। ਉਹ ਕਹਿੰਦੇ ਰਾਜਨੀਤੀ ਭ੍ਰਿਸ਼ਟਾਚਾਰ ਨਹੀਂ, ਭ੍ਰਿਸ਼ਟਾਚਾਰੀ ਨਹੀਂ ਹੋਈ, ਰਾਜਨੀਤੀ ਦੇ ਵਿੱਚ ਭ੍ਰਿਸ਼ਟ ਲੋਕ ਆ ਗਏ, ਭ੍ਰਿਸ਼ਟਾਚਾਰ ਨਾਲ ਲਿਪਤ ਨੇ ਜਿਹੜੇ ਲੋਕ, ਜਿਹੜੇ ਲਿਬੜੇ ਹੋਏ ਨੇ, ਪੂਰੇ ਗਲਤਾਨ ਨੇ ਜਿਹੜੇ, ਉਹ ਭ੍ਰਿਸ਼ਟਾ ਉਹ ਰਾਜਨੀਤੀ ਦੇ ਵਿੱਚ ਆ ਗਏ ਤੇ ਰਾਜਨੀਤੀ ਨੂੰ ਗੰਧਲਾ ਕਰ ਰਹੇ ਨੇ। ਉਹਨਾਂ ਲੋਕਾਂ ਨੂੰ ਪਾਸੇ ਕਰਨ ਦਾ ਟਾਈਮ ਜਿਹੜਾ ਹੈਗਾ ਜਾਂ ਕਹਿ ਲਓ ਹਲੇ ਆਇਆ ਨਹੀਂ, ਤੇ ਜਾਂ ਫਿਰ ਕਹਿ ਲਓ ਹਲੇ ਆਉਣਾ ਹੋਊਗਾ, ਲੋਕ ਲੋਕ ਸਮਝ ਜਾਣਗੇ। ਇੱਥੇ ਮੈਂ ਇੱਕ ਗੱਲ ਹੋਰ ਥੋੜ੍ਹੀ ਜਿਹੀ ਵੱਖਰੀ ਵੀ ਕਰ ਦੇਣਾ ਚਾਹੁੰਦਾ ਕਿ ਲੋਕਾਂ ਦਾ ਜਿਹੜਾ ਸੁਭਾਅ ਹੈਗਾ ਗੁਰਜਿੰਦਰ ਜੀ, ਉਹ ਉਹ ਹੈ ਹੀ ਨਹੀਂ ਰਾਜਨੀਤੀ ਵੱਲ। ਉਹ ਸੋਚਦੇ ਨਹੀਂ ਕਿ ਮਸਲੇ ਕੀ ਨੇ, ਸਾਡੇ ਤੋਂ ਵੋਟ ਕਿਹਨਾਂ ਮਸਲਿਆਂ, ਕਿਹਨਾਂ ਮੁੱਦਿਆਂ ਦੇ ਉੱਤੇ ਸਾਡੇ ਤੋਂ ਮੰਗੀ ਜਾ ਰਹੀ ਹੈ, ਅਸੀਂ ਕਿਹਨਾਂ ਮਸਲਿਆਂ ਦੇ ਜਾਂ ਮੁੱਦਿਆਂ ਦੇ ਆਧਾਰ ਤੇ ਵੋਟ ਪਾਉਣੀ ਆ, ਸਾਨੂੰ ਅਸਲ ਦੇ ਵਿੱਚ ਸਾਨੂੰ ਚਾਹੀਦਾ ਕੀ ਹੈ। ਉਹ ਜਿੱਦਾਂ ਕਹਿ ਲਓ ਕਿ ਵਿਕ ਰਹੇ ਨੇ। ਅੱਜ ਆਪਾਂ ਕਹਿ ਨਹੀਂ ਸਕਦੇ ਕਿ ਕੋਈ ਵੀ ਵੋਟਰ ਜਿਹੜਾ ਵਿਕਾਊ ਨਹੀਂ ਹੈਗਾ। ਕੋਈ ਹੈ, ਕੋਈ ਦੱਸੇ ਹੱਥ ਖੜਾ ਕਰਕੇ, ਕਿਸੇ ਨੂੰ ਬਿਜਲੀ ਦਾ ਲਾਲਚ ਆ, ਕਿਸੇ ਨੂੰ ਰਾਸ਼ਨ ਦਾ ਲਾਲਚ ਹੈ, ਕਿਸੇ ਨੂੰ ਕੋਈ ਲਾਲਚ ਹੈ, ਕੋਈ ਪੈਨਸ਼ਨ ਹੈ, ਕੋਈ ਦਾਰੂ ਪਿੱਛੇ, ਕੋਈ ਨਸ਼ੇ ਪਿੱਛੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਲਾਲਚਾਂ ਰਹੇ ਤੇ ਲਾਲਚਾਂ ਦੇ ਵਿੱਚ ਆ ਕੇ ਵੋਟ ਪਾ ਰਹੇ ਨੇ। ਯਾਨੀ ਕਿ ਇਹ ਇਹ ਉਹਨਾਂ ਦਾ ਕਸੂਰ ਨਹੀਂ ਕਹਿ ਸਕਦੇ ਕਿ ਜਿਹੜੇ ਲੋਕ ਭ੍ਰਿਸ਼ਟ ਨੇ ਤੇ ਉਹ ਉਹੀ ਜ਼ਿੰਮੇਵਾਰ ਨੇ। ਸਾਡੇ ਆਪਣੇ ਲੋਕ ਜਿਹੜੇ ਅਸੀਂ ਇਹਨਾਂ ਭ੍ਰਿਸ਼ਟਾਚਾਰੀਆਂ ਨੂੰ ਭ੍ਰਿਸ਼ਟਾਚਾਰੀਆਂ ਨੂੰ ਅਸੀਂ ਥਾਂ ਦਿੰਦੇ ਹਾਂ ਰਾਜਨੀਤੀ ਦੇ ਵਿੱਚ, ਸੱਤਾ ਦੇ ਵਿੱਚ ਲਿਆ ਕੇ ਬਿਠਾ ਦਿੰਦੇ ਹਾਂ, ਉਹ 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 ਬੰਦੇ ਜ਼ਿਆਦਾ ਜ਼ਿੰਮੇਵਾਰ ਨੇ। ਉਹ ਸੋਚਦੇ ਨਹੀਂ ਕਿ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ ਜਾਂ ਮੁੱਦਿਆਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ, ਜਾਂ ਜਿਨ੍ਹਾਂ ਲੋਕਾਂ ਨੂੰ, ਜਿਹੜੇ ਅਨਪੜ੍ਹ ਲੋਕ ਨੇ, ਜਿਹੜੇ ਜਿਨ੍ਹਾਂ ਕੋਲ ਜਾਇਦਾਦ ਦੇਖ ਚੁੱਕੇ ਆ ਕਿ ਇਹਨਾਂ ਕੋਲ ਕੁਝ ਨਹੀਂ ਸੀ ਪਰ ਅਰਬਾਂ ਰੁਪਇਆ ਬਣਾ ਕੇ ਬੈਠ ਗਿਆ, ਉਹ ਲੋਕਾਂ ਬਾਬਤ ਅਸੀਂ ਦੇਖਦੇ ਹੀ ਨਹੀਂ, ਵੋਟਾਂ ਪਾ ਪਾ ਕੇ ਫੇਰ ਉਹਨਾਂ ਨੂੰ ਉੱਥੇ ਲਿਆ ਕੇ ਸੱਤਾ ਦੇ ਵਿੱਚ ਬਿਠਾ ਦਿੰਦੇ ਆ। ਸੋ ਉਹ ਚੀਜ਼ਾਂ ਵੀ ਜ਼ਿੰਮੇਵਾਰ ਨੇ। ਪਤਾ ਨਹੀਂ ਕਿੰਨੇ ਕੁ ਮੰਤਰੀ ਇਸ ਤਰ੍ਹਾਂ ਦੇ ਹੋਣਗੇ, ਉਹਨਾਂ ਦੇ ਕਿੰਨੇ ਹੀ ਓ ਐਸ ਡੀ ਹੋਣਗੇ ਜਿਹੜੇ ਪਤਾ ਨਹੀਂ ਕਾਨੂੰਨ ਦੇ ਤਹਿਤ ਆਂਦੇ ਵੀ ਨੇ। ਓ ਐਸ ਡੀ ਰੱਖਣਾ ਕਿੱਡਾ ਕੁ ਸੰਵਿਧਾਨਕ ਹੱਕ ਹੈ ਜਿਹੜਾ ਇਹਨਾਂ ਦਾ, ਜਿਹੜਾ ਰੱਖ ਲੈਂਦੇ ਨੇ, ਤੇ ਉਹਨਾਂ ਓ ਐਸ ਡੀ ਦਾ ਕੰਮ ਕੀ ਹੁੰਦਾ, ਤੇ ਅੱਗੇ ਉਹਨਾਂ ਦੇ ਨੌਕਰ ਇਦਾਂ ਦੇ ਹੁੰਦੇ ਨੇ, ਉਹਨਾਂ ਦੇ ਘਰੋਂ ਇੰਨਾ ਇੰਨਾ ਪੈਸਾ ਮਿਲਦਾ, ਕਿੰਨੇ ਹੀ ਨੌਕਰ ਹੋਣਗੇ, ਕਿੰਨੇ ਪ੍ਰੋਪਰਟੀਜ਼ ਹੋਣਗੀਆਂ, ਕਿੰਨੇ ਰਿਸ਼ਤੇਦਾਰਾਂ ਦੇ ਨਾਮ ਤੇ ਹੋਣਗੀਆਂ, ਕੋਈ ਅੰਦਾਜ਼ਾ ਲਾਉਣਾ ਮਤਲਬ ਕਹਿ ਲਓ ਸੌਖੀ ਗੱਲ ਨਹੀਂ ਹੈਗੀ। ਇਹ ਚੋਣਾਂ ਦੇ ਵੇਲੇ ਆ ਕੇ ਇਹ ਵੀ ਜੇ ED ਦੀਆਂ ਰੇਡਾਂ ਹੋ ਰਹੀਆਂ ਨੇ, ਮੈਂ ਸਮਝਦਾ ਕਿ ਹੋ ਸਕਦਾ ਕਿ ਇਹ ਚੋਣਾਂ ਦੇ ਮੱਦੇਨਜ਼ਰ ਹੋ ਰਹੀਆਂ ਹੋਣੀਆਂ ਨੇ, ਕਿਸੇ ਦੂਜੀ ਪਾਰਟੀ ਨੂੰ ਨੀਵਾਂ ਦਿਖਾਉਣ ਵਾਸਤੇ, ਆਪਣੇ ਆਪ ਨੂੰ ਸੱਚਾ ਸਹੀ ਸਾਬਤ ਕਰਨ ਵਾਸਤੇ ਵੀ ਹੋ ਸਕਦਾ। ਲੇਕਿਨ ਐਕਚੁਅਲ ਜੇ ਕਾਰਵਾਈ ਹੁੰਦੀ, ਪੂਰਾ ਸਾਲ ਪੂਰੀ ਸੱਤਾ ਦੇ ਵਿੱਚ ਜਦੋਂ ਤੱਕ ਬੈਠੀ ਹੁੰਦੀ ਹੈ ਸਰਕਾਰ, ਕੋਈ ਵੀ ਹੋਵੇ ਪਾਰਟੀ ਉਹਦੀ ਬੈਠੀ ਹੁੰਦਾ, ਤਾਂ ਉਹ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਜੇ ਪੂਰੇ ਟਰਮ ਆਪਣੀ ਇਦਾਂ ਦੇ ਕੰਮ ਕਰ ਕਰੇ ਤਾਂ ਕਿਤੇ ਜਾ ਕੇ ਨੱਥ ਪੈ ਸਕਦੀ ਹੈ। ਜੀ ਗੁਰਜਿੰਦਰ।
ਜੀ, ਦੂਜੀ ਖਬਰ ਅਰਵਿੰਦ Kejriwal ਸਾਹਿਬ ਦੇ ਨਾਲ ਜੁੜੀ ਹੋਈ ਹੈ ਕਿ ਜਿਹੜੇ ਵੀ ਕੇ ਸਕਸੈਨਾ ਹੈਗੇ ਨੇ, ਉਹ ਉਪ ਰਾਜਪਾਲ ਨੇ ਦਿੱਲੀ ਦੇ, ਉਹਨਾਂ ਨੇ ਸਿਫਾਰਿਸ਼ ਕੀਤੀ ਹੈ ਕਿ ਅਰਵਿੰਦ Kejriwal ਦੀ ਐਨ ਆਈ ਏ ਦੀ ਜਾਂਚ ਹੋਵੇ, ਕਿ ਇੱਕ ਜਥੇਬੰਦੀ ਜਿਹੜੀ ਦੇਸ਼ ਦੇ ਵਿੱਚ ਬੈਨ ਹੈ, ਉਸ ਜਥੇਬੰਦੀ ਤੋਂ ਇੱਕ ਸੌ ਤੇਤੀ ਕਰੋੜ ਰੁਪਏ ਫੰਡ ਲਿਆ। Punjab ਦੇ ਇੱਕ ਬੰਦੀ ਸਿੰਘ ਨੂੰ ਛੱਡਣ ਦੀ ਗੱਲ ਕਰਦੇ ਹਾਂ।
ਹਾਂ ਬਿਲਕੁਲ, ਇਹ ਬਿਆਨ ਐਲ ਜੀ ਦਾ ਜਿਹੜੇ ਸਕਸੈਨਾ ਸਾਹਿਬ ਨੇ ਉਹਨਾਂ ਦਾ ਉਸ ਟਾਈਮ ਆ ਰਿਹਾ ਹੈ ਜਦੋਂ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਆਉਣਾ ਬਾਕੀ ਹੈ। ਇੱਕ ਦਿਨ ਪਹਿਲਾਂ ਬਿਆਨ ਆ ਜਾਂਦਾ ਹੈ, ਜ਼ਮਾਨਤ ਬਾਰੇ ਫੈਸਲਾ ਸੁਪਰੀਮ ਕੋਰਟ ਨੇ ਦੇਣਾ ਹੈ ਕਿ ਜ਼ਮਾਨਤ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਉਸ ਤੋਂ ਉਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਬਿਆਨ ਆ ਗਿਆ, ਉਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮੁਸ਼ਕਲਾਂ ਤਾਂ ਵੱਧਦੀਆਂ ਨੇ। ਚਲੋ ਖੈਰ, ਜਿਹੜੀ ਗੱਲ ਸੱਚ ਹੋਣੀ ਹੈ ਜਾਂ ਜਿਹਦੇ 'ਚ ਕੋਈ ਸੱਚਾਈ ਹੈ ਉਹ ਸਾਹਮਣੇ ਵੀ ਆਉਣੀ ਚਾਹੀਦੀ ਹੈ। ਇਸ ਗੱਲ ਨਾਲ ਤਾਂ ਆਪਾਂ ਸਾਰੇ ਸਹਿਮਤ ਹੁੰਦੇ ਹਾਂ। ਇਹ ਨਹੀਂ ਦੇਖਿਆ ਜਾਣਾ ਚਾਹੀਦਾ ਕਿ ਇਹ ਬਿਆਨ ਕਿਹਦਾ ਜਾਂ ਕਿਹਦੇ ਵਿਰੁੱਧ ਕਾਰਵਾਈ ਹੈ ਜਾਂ ਕਿਹਦੇ ਵਿਰੁੱਧ ਬਿਆਨ ਹੈ, ਉਹਦੇ ਵਿੱਚ ਅਸਲੀਅਤ ਕਿੰਨੀ ਹੈ। ਜੇ ਅਸਲੀਅਤ ਹੈ ਤਾਂ ਉਹ ਕਾਰਵਾਈ ਹੋਣੀ ਜ਼ਰੂਰੀ ਹੈ। ਇਹ ਇਹ ਗੱਲ ਆਪਾਂ ਸਾਰੇ ਹੀ ਇਸ ਗੱਲ ਨਾਲ ਸਹਿਮਤ ਹੋਵਾਂਗੇ। ਤੋ ਇੱਕ ਸੌ ਤੇਤੀ ਕਰੋੜ ਦਾ ਫੰਡਿੰਗ ਜਿਹੜਾ ਹੈਗਾ ਉਹ ਮਾਮਲਾ, ਕਹਿੰਦੇ ਜੀ ਇੱਕ ਸੌ ਤੇਤੀ ਕਰੋੜ ਰੁਪਏ ਦੀ ਫੰਡਿੰਗ ਹੋਈ ਆ। ਉਹ ਜਿਹੜਾ ਸਿੱਖਸ ਫਾਰ ਜਸਟਿਸ ਦਾ ਜਿਹੜਾ ਕਾਰਕੁਨ ਆਪਾਂ ਮੰਨਦੇ ਆ ਗੁਰਪਤਵੰਤ ਸਿੰਘ ਪੰਨੂ, ਉਹਦਾ ਬਿਆਨ ਆਇਆ ਸੀ ਕਿ ਆਪਣਾ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਬਦਲੇ ਅਰਵਿੰਦ Kejriwal ਦੀ ਪਾਰਟੀ ਨੂੰ ਫੰਡਿੰਗ ਹੋਈ ਹੈ, ਇੱਕ ਸੌ ਤੇਤੀ ਕਰੋੜ ਰੁਪਏ ਦੀ ਫੰਡਿੰਗ ਹੋਈ ਹੈ, ਤੇ ਉਹ ਫੰਡਿੰਗ ਕਿੱਥੇ ਗਈ? ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋਈ ਨਹੀਂ ਤੇ ਉਹ ਗਬਨ ਹੋ ਗਿਆ ਪੈਸਾ। ਉਹਦੇ ਬਿਆਨ ਦੇ ਆਧਾਰ ਤੇ ਕਹਿ ਲਓ ਸ਼ਿਕਾਇਤ ਹੋਈ ਹੋਈ ਆ। ਜਿਹੜੇ ਸਕਸੈਨਾ ਸਾਹਿਬ ਨੇ, ਐਲ ਜੀ ਨੇ, ਉਹ ਉਹ ਕਹਿੰਦੇ ਕਿ ਜਿਹੜਾ ਸ਼ਿਕਾਇਤ ਕਰਤਾ ਹੈ, ਜਿਹੜੇ ਉਹਨੇ ਸਬੂਤ ਦਿੱਤੇ ਆ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਐਨ ਆਈ ਏ ਦੇ ਥਰੂ ਜਿਹੜੀ ਏਜੰਸੀ ਜਿਹੜੀ ਹੈਗੀ ਆ ਉਹ ਜਾਂਚ ਕਰੇ ਉਹਦੀ, ਔਰ ਇਹਦੇ ਤੇ ਪਰਚਾ ਦਰਜ ਹੋਵੇ ਅਰਵਿੰਦ Kejriwal ਹੋਰਾਂ ਦੇ। ਉਹ ਦਵਿੰਦਰਪਾਲ ਭੁੱਲਰ ਨੂੰ ਪਤਾ ਹੈ ਕਿ ਤਰਾਨਵੇਂ ਦਾ ਕੇਸ ਸੀਗਾ ਬੰਬ ਬੰਬ ਧਮਾਕੇ ਦਾ, ਉਹਦੇ ਵਿੱਚ ਅਦਾਲਤ ਨੇ ਪਹਿਲਾਂ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਸੀ, ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਮਰ ਦੀ ਕੈਦ ਉਮਰ ਕੈਦ ਚ ਬਦਲਤੀ ਸੀ ਘਟਾ ਕੇ ਸਜ਼ਾ ਨੂੰ। ਤਿਹਾੜ ਜੇਲ੍ਹ ਚ ਬੰਦ ਸੀਗੇ, ਉਸ ਤੋਂ ਬਾਅਦ ਅੰਮ੍ਰਿਤਸਰ ਸ਼ਿਫਟ ਕੀਤਾ ਗਿਆ, ਮਾਨਸਿਕ ਤੌਰ ਤੇ ਬਿਮਾਰ ਨੇ। ਉਹਨਾਂ ਦੀ ਰਿਹਾਈ ਦੇ ਬਦਲੇ ਦੇ ਵਿੱਚ ਆਪ ਵੱਲੋਂ ਫੰਡਿੰਗ ਇਦਾਂ ਦੀ ਜਿਹੜੀ ਹੈਗੀ ਆ ਉਹਦੇ ਬਾਬਤ ਕਿਹਾ ਜਾ ਰਿਹਾ ਕਿ ਫੰਡਿੰਗ ਇਦਾਂ ਲਈ ਸੀ। ਹੁਣ ਦੇਖੋ ਅੱਜ ਸੁਪਰੀਮ ਕੋਰਟ ਦਾ ਹੁਣ ਥੋੜੀ ਦੇਰ ਬਾਅਦ ਮੇਰੇ ਖਿਆਲ ਫੈਸਲਾ ਵੀ ਆਉਣਾ, ਕਿਹੜਾ ਫੈਸਲਾ ਆਉਣਾ, ਪੱਖ 'ਚ ਜਾਣਾ Kejriwal ਦੇ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ, ਵਿਰੋਧ 'ਚ ਜਾਣਾ। ਪਰ ਉਸ ਤੋਂ ਬਾਅਦ ਇੱਕ ਨਵੀਂ ਚਰਚਾ ਵੀ ਛਿੜ ਗਈ ਹੈ। ਹੋ ਸਕਦਾ ਇਹਦੇ ਤੇ ਐਲਜੀ ਦੇ ਬਿਆਨ ਜਾਂ ਲਿਖਤੀ ਰੂਪ 'ਚ ਜਿਹੜਾ ਉਹਨਾਂ ਨੇ ਲੈਟਰ ਭੇਜਿਆ ਹੈਗਾ ਮੰਤਰਾਲੇ ਨੂੰ, ਉਹਦੇ ਤੇ ਕਾਰਵਾਈ ਵੀ ਹੋ ਜੇ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਸੰਭਾਵਨਾਵਾਂ ਲੱਗ ਰਹੀਆਂ ਨੇ ਕਿ ਅਰਵਿੰਦ Kejriwal ਦੀਆਂ ਜਿਹੜੀਆਂ ਮੁਸ਼ਕਲਾਂ ਹੈਗੀਆਂ ਫਿਲਹਾਲ Lok Sabha ਚੋਣਾਂ ਤੱਕ, ਉਹ ਟਲਦੀਆਂ ਕਿਤੇ ਨਜ਼ਰ ਨਹੀਂ ਆ ਰਹੀਆਂ ਜੀ।
ਪਿਛਲੇ ਦਿਨੀ Punjab ਦੇ ਇੱਕ ਪਿੰਡ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਉਹਦੇ 'ਚ ਹੁਣ ਕੀ ਅਪਡੇਟ ਹੈ ਪਰਮਿੰਦਰ ਜੀ?
ਉਹ ਬੰਦਾ ਦੇਖੋ ਪਹਿਲਾਂ ਵੀ ਬੇਅਦਬੀਆਂ ਹੋਈਆਂ ਨੇ ਔਰ ਪਹਿਲਾਂ ਵੀ ਬੇਅਦਬੀਆਂ ਦੇ ਮਾਮਲਿਆਂ ਦੇ ਵਿੱਚ ਹਰ ਇੱਕ ਕੇਸ ਦੇ ਵਿੱਚ ਇਦਾਂ ਸਾਹਮਣੇ ਆ ਕੇ ਬੰਦਾ ਮਾਨਸਿਕ ਤੌਰ ਤੇ ਬਿਮਾਰ ਸੀਗਾ ਜੀ। ਇਸ ਮਾਮਲੇ ਦੇ ਵਿੱਚ ਵੀ ਇਹੀ ਹੈ ਕਿ ਬੰਦਾ ਮਾਨਸਿਕ ਤੌਰ ਤੇ ਬਿਮਾਰ ਸੀ ਤੇ ਲੋਕਾਂ ਨੇ ਕੁੱਟਤਾ, ਨਿਹੰਗ ਸਿੰਘਾਂ ਨੇ ਕੁੱਟਤਾ ਤੇ ਕੁੱਟਮਾਰ ਕਾਰਨ ਜਿਹੜਾ ਹੈਗਾ ਉਹਦੀ ਮੌਤ ਹੋ ਗਈ। ਉਹਦੇ ਕਾਤਲ ਨੂੰ ਫਿਲਹਾਲ ਕਹਿੰਦੇ ਗ੍ਰਿਫਤਾਰ ਕਰ ਲਿਆ ਗਿਆ ਮੁੰਡੇ ਦੇ ਨੂੰ। ਨਵਾਂ ਅਪਡੇਟ ਤਾਂ ਫਿਲਹਾਲ ਇਹੀ ਹੈ ਕਿ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੇ ਮਾਪੇ ਸੀਗੇ ਉਹਦੇ ਮਰਨ ਵਾਲੇ ਵਿਅਕਤੀ ਦੇ, ਮੁੰਡੇ ਦੇ, ਉਹਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਸੀ ਕਿ ਨਜਾਇਜ਼ ਕੁੱਟਮਾਰ ਹੋਈ। ਬਹੁਤ ਸਾਰੀਆਂ ਗੱਲਾਂ ਏਦਾਂ ਵੀ ਹੈਗੀਆਂ ਨੇ ਕਿ ਜਿਨ੍ਹਾਂ ਕਰਕੇ ਨਜਾਇਜ਼ ਫਾਇਦਾ ਵੀ ਲਿਆ ਜਾਂਦਾ ਜਾਂ ਕੋਈ ਏਦਾਂ ਦਾ ਕੋਈ ਗੱਲਬਾਤ ਸਾਹਮਣੇ ਆ ਜਾਂਦੀ ਹੈ ਜਿਹਦੇ ਕਰਕੇ ਕੋਈ ਕਿੜ ਵੀ ਕੱਢ ਲੈਂਦਾ ਬੰਦਾ, ਜਾਂ ਕੋਈ ਆਪਾਂ ਕਹਿ ਸਕਦੇ ਹਾਂ ਕਿ ਰੰਜਿਸ਼ ਵੀ ਕੱਢ ਲੈਂਦਾ, ਜਾਂ ਜਾਂ ਰੰਜਿਸ਼ ਏਦਾਂ ਦੇ ਬੰਦਿਆਂ ਤੋਂ ਕਢਵਾ ਲੈਂਦੇ ਨੇ ਕਈ, ਜਾਂ ਮਾਹੌਲ ਖਰਾਬ ਕਰਨ ਵਾਸਤੇ ਏਦਾਂ ਇਹੋ ਜਿਹੇ ਲੋਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਇਹ ਬੜਾ ਮਤਲਬ ਗੰਭੀਰ ਮੁੱਦਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਕਹਿਣਾ ਕਿ ਮਾਨਸਿਕ ਤੌਰ ਤੇ ਬਿਮਾਰ ਸੀ, ਇਹਦੀ ਤਾਂ ਦਵਾਈ ਚੱਲ ਰਹੀ ਸੀ। ਜੇ ਉਹ ਮਾਨਸਿਕ ਤੌਰ ਤੇ ਬਿਮਾਰ ਬੰਦਾ ਸੀ, ਜਿਹੜਾ ਹੁਣ ਵਾਪਰੀ ਹੈ ਘਟਨਾ, ਇਹਦੀ ਗੱਲ ਤਾਜ਼ਾ ਆਪਾਂ ਤਾਂ ਕਰ ਰਹੇ ਹਾਂ, ਹੁਣ ਵਾਪਰੀ ਹੈ ਤਾਜ਼ੀ ਘਟਨਾ, ਜੇ ਉਹ ਬੰਦਾ ਮੈਂਟਲ ਸੀ, ਪਰਿਵਾਰ ਜਿਵੇਂ ਦੱਸ ਰਿਹਾ, ਤਾਂ ਉਹਨੂੰ ਆਹੀ ਸੁੱਝਦ ਆਹੀ ਗੱਲ ਕਿਉਂ ਸੁੱਝਦੀ ਹੈ ਕਿ ਜਾ ਕੇ ਉਹ ਰੁਮਾਲਾ ਸਾਹਿਬ ਪਰੇ ਕਰਕੇ ਉੱਥੇ ਜਾ ਕੇ ਬੇਅਦਬੀ ਕਰਨੀ ਹੈ?
ਤੇ ਜੇ ਜੇ ਐਕਸ਼ਨ ਹੁੰਦਾ ਆ, ਜੇ ਕੋਈ ਇੰਨਾ ਇੰਨਾ ਮੂਰਖ ਹੈ, ਆਪਾਂ ਸਮਝਦੇ ਹਾਂ ਕਿ ਜੇ ਜੇ ਇੰਨਾ ਮੂਰਖ ਹੈ ਤਾਂ ਉਹ ਹੋਰ ਕਿਸੇ ਘਟਨਾ ਨੂੰ ਕਿਉਂ ਨਹੀਂ ਅੰਜਾਮ ਦਿੰਦਾ? ਉਹ ਇੱਧਰਲੇ ਪਾਸੇ ਕਿਉਂ ਜਾਂਦਾ? ਇੱਧਰਲੇ ਜ਼ਿਆਦਾ ਫਿਰ ਅਹ ਉਹਨਾਂ ਦੇ ਪਿੱਛੇ ਸਾਜ਼ਿਸ਼ ਕਰਤਾ ਕੋਈ ਹੋਰ ਨੇ, ਜਿਨ੍ਹਾਂ ਨੂੰ ਪੁਲਿਸ ਜਾਂ ਤਾਂ ਚਾਹੁੰਦੀ ਨਹੀਂ ਫੜਨਾ, ਉਹਨਾਂ ਤੱਕ ਪਹੁੰਚਣਾ ਨਹੀਂ ਚਾਹੁੰਦੀ, ਜਾਂ ਇਸ ਮਾਮਲੇ ਨੂੰ ਦੱਬੀ ਰੱਖਣਾ ਚਾਹੁੰਦੇ ਆ। ਤੇ ਉਹ ਚੀਜ਼ਾਂ ਦੀ ਜਾਂਚ ਹੋਣੀ ਬਹੁਤ ਜ਼ਰੂਰੀ ਆ। ਇਹ ਠੀਕ ਹੈ ਕਿ ਕਿਸੇ ਤੇ ਪਰਚਾ ਦੇਤਾ ਜੀ, ਕੱਲ ਨੂੰ ਉਹ ਸੜਕ ਜਾਮ ਕਰ ਲੈਣਗੇ, ਅੱਜ ਇਹਨਾਂ ਨੇ ਕੀਤੀ ਸੀ ਪਰਚਾ ਅਰੈਸਟ ਕਰ ਲਿਆ, ਕੱਲ ਉਹਨਾਂ ਨੇ ਕਰ ਦੇਣਾ, ਇਹ ਤਾਂ ਮਸਲੇ ਚੱਲਦੇ ਰਹਿਣ, ਇਹ ਇਹ ਵੱਖਰੀ ਗੱਲ ਹੈ। ਲੇਕਿਨ ਜੇ ਕੋਈ ਚਾਹੇ ਮੂਰਖ ਹੈ, ਚਾਹੇ ਕੋਈ ਸਿਆਣਾ, ਚਾਹੇ ਕੋਈ ਬੱਚਾ, ਚਾਹੇ ਕੋਈ ਬੁੱਢਾ ਹੈ, ਜੇ ਉਹ ਇਹ ਗੱਲ ਕਰਦਾ ਕਿ ਜਾ ਕੇ ਗੁਰਦੁਆਰਾ ਹੀ ਲੱਭਦਾ ਇਹਨਾਂ ਨੂੰ, ਗੁਰਦੁਆਰੇ ਦੇ ਅੰਦਰ ਐਂਟਰੀ ਕਰਦਾ, ਐਂਟਰੀ ਕਰਕੇ ਪਤਾ ਹੁੰਦਾ ਕਿ ਇੱਥੋਂ ਚੱਕਣਾ ਹੈ, ਆਹ ਚੀਜ਼ ਕਰਨੀ ਹੈ, ਉਹ ਚੀਜ਼ ਆਪਾਂ ਕਿਵੇਂ ਕਹਿ ਦਾਂਗੇ ਇੱਕ ਮੂਰਖ ਬੰਦਾ ਕਰਦਾ। ਜਾਂ ਤਾਂ ਉਹਦਾ ਬ੍ਰੇਨ ਵਾਸ਼ ਕਰਕੇ, ਜਿਵੇਂ ਆਪਾਂ ਕਹਿ ਲਓ ਕਿ ਹਿਪਨੋਟਾਈਜ਼ ਕਰਕੇ ਜਾਂ ਕੁਝ ਉਹਦੇ ਅੰਦਰ ਭਰ ਕੇ ਉਹਨੂੰ ਭੇਜਿਆ ਜਾ ਰਿਹਾ ਤਿਆਰ ਕਰਕੇ, ਚਾਹੇ ਉਹ ਜਿਵੇਂ ਬਹੁਤ ਵੱਡੀਆਂ ਘਟਨਾਵਾਂ ਨੂੰ ਦੇਣ ਵਾਲੇ ਬੰਦੇ ਹੁੰਦੇ ਆ, ਜਿਵੇਂ ਬੰਬ ਤੱਕ, ਮਨੁੱਖੀ ਬੰਬ ਤੱਕ ਤਿਆਰ ਹੋ ਜਾਂਦੇ ਆ, ਉਹ ਕੁਛ ਨਾ ਕੁਛ ਤਾਂ ਹੁੰਦਾ ਉਹਨਾਂ ਦੇ ਅੰਦਰ।
ਜੀ
ਜੇ ਮਾਨਸਿਕ ਤੌਰ ਤੇ ਬਿਮਾਰ ਬੰਦਾ ਇਕੱਲਾ ਇਹ ਕੰਮ ਨਹੀਂ ਕਰੂਗਾ, ਉਹ ਬਹੁਤ ਸਾਰੀਆਂ ਹੋਰ ਘਟਨਾਵਾਂ ਏਦਾਂ ਦੀਆਂ ਵਾਪਰ ਜਾਣਗੀਆਂ ਉਹਦੇ ਥਰੂ, ਜਿਹੜੀਆਂ ਸਮਾਜ ਵਿਰੋਧੀ ਹੋਣਗੀਆਂ।
ਜੀ
ਤੇ ਇਹ ਚੀਜ਼ਾਂ ਜਿਹੜੀ ਹੈਗੀਆਂ ਮੰਗ ਕਰਦੀਆਂ ਨੇ ਕਿ ਉਹਨਾਂ ਦੀ ਅਜਿਹੇ ਮਾਮਲਿਆਂ ਦੀ ਸਹੀ ਤਰੀਕੇ ਨਾਲ ਜਾਂਚ ਕਰਕੇ ਅਸਲੀ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਜੀ
ਜੀ ਬਿਲਕੁਲ ਬਿਲਕੁਲ। ਸੋ ਸਾਰੇ ਮਾਮਲੇ ਸਾਹਮਣੇ ਆਣ। ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਨਾਲ ਜੁੜਨ ਦੇ ਲਈ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਆਪਣੀ ਫੀਡਬੈਕ ਹਰ ਵਾਰ ਦਾ ਕਮੈਂਟ ਬਾਕਸ ਵਿੱਚ ਰੱਖ ਸਕਦੇ ਹੋ।